ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਤੇ ਅੱਜ ਆਪਾਂ ਬਹੁਤ ਹੀ ਵਧੀਆ ਯੂਜ਼ਫੁਲ ਵੀਡੀਓ ਲੈ ਕੇ ਆਏ ਹਾਂ ਜੀ। ਦੇਖੋ ਜੀ, ਆਪਣੇ ਕੋਲੇ ਸਰਾਣਿਆਂ ਦੇ ਬਹੁਤ ਸਾਰੇ ਕਵਰ ਹੁੰਦੇ ਨੇ ਜੋ ਕਿ ਐਕਸਟਰਾ ਹੁੰਦੇ ਨੇ। ਚਾਦਰਾਂ ਆਪਣੀਆਂ ਜੋ ਨੇ ਘਸ ਜਾਂਦੀਆਂ ਨੇ, ਪਰ ਜਿਹੜੇ ਸਰਾਣਿਆਂ ਦੇ ਕਵਰ ਨੇ ਉਹ ਇਸ ਤਰ੍ਹਾਂ ਹੀ ਪਏ ਰਹਿੰਦੇ ਨੇ। ਤੇ ਅੱਜ ਆਪਾਂ ਸਰਾਣਿਆਂ ਦੇ ਕਵਰਾਂ ਦਾ ਰੀਯੂਜ਼ ਲੈ ਕੇ ਆਏ ਹਾਂ ਜੀ। ਦੇਖੋ, ਇਹ ਇੰਨੇ ਸਰਾਣੇ ਦੇ ਕਵਰ ਨੇ, ਆਪਾਂ ਇਹਨਾਂ ਦੀ ਅੱਜ ਵਰਤੋਂ ਕਰਾਂਗੇ, ਜਿਸ ਵਿੱਚ ਨਾ ਤਾਂ ਕੋਈ ਸਿਲਾਈ ਮਸ਼ੀਨ ਦੀ ਜ਼ਰੂਰਤ ਹੋਏਗੀ ਤੇ ਨਾ ਹੀ ਤੁਹਾਨੂੰ ਕਿਸੇ ਸੂਈ ਧਾਗੇ ਦੀ ਜ਼ਰੂਰਤ ਹੋਏਗੀ। ਬਹੁਤ ਹੀ ਵਧੀਆ ਰੀਯੂਜ਼ ਲੈ ਕੇ ਆਏ ਹਾਂ ਜੀ। ਵੀਡੀਓ ਦੇ ਪੂਰੀ ਦੇਖਿਓ, ਵੀਡੀਓ ਬਹੁਤ ਵਧੀਆ ਹੈ, ਤੁਹਾਨੂੰ ਬਹੁਤ ਚੰਗੀ ਲੱਗੇਗੀ। ਤੇ ਕਮੈਂਟ 'ਚ ਆਪਾਂ ਕੀ ਕਰਾਂ, ਕਿਵੇਂ ਕਰਾਂਗੇ, ਸਭ ਤੋਂ ਪਹਿਲਾਂ ਆਪਾਂ ਦੱਸਦੇ ਹਾਂ ਜੀ। ਸਰਾਣਾ ਲੈ ਲਓ। ਹੁਣ ਜਿਵੇਂ ਕਿ ਸਰਦੀਆਂ ਆ ਰਹੀਆਂ ਨੇ ਜਾਂ ਫਿਰ ਤੁਸੀਂ ਗਰਮੀਆਂ ਦੇ ਕੱਪੜੇ ਸੰਭਾਲਣੇ ਨੇ ਜਾਂ ਫਿਰ ਸਰਦੀਆਂ ਦੇ ਕੱਪੜੇ ਅਲਮਾਰੀ 'ਚ ਔਰਗਨਾਈਜ਼ਰ ਕਰਨੇ ਨੇ, ਤਾਂ ਤੁਸੀਂ ਇਸ ਸਰਾਣੇ ਦੀ ਮਦਦ ਨਾਲ ਬਹੁਤ ਆਸਾਨੀ ਨਾਲ ਇਹਨਾਂ ਨੂੰ ਔਰਗਨਾਈਜ਼ਰ ਕਰ ਸਕਦੇ ਹੋ। ਦੇਖੋ ਜੀ, ਜਿਵੇਂ ਕਿ ਆਪਣੀਆਂ ਹੁੰਦੀਆਂ ਨੇ, ਆਪਣੀਆਂ ਜੈਕਟਾਂ ਵਗੈਰਾ ਹੁੰਦੀਆਂ ਨੇ, ਜੈਕਟਾਂ, ਗਰਮ ਕੱਪੜੇ ਹੁੰਦੇ ਨੇ, ਇਹਨਾਂ ਨੂੰ ਆਪਾਂ ਅਲਮਾਰੀ 'ਚ ਬਹੁਤ ਹੀ ਸੋਹਣੇ ਢੰਗ ਨਾਲ ਔਰਗਨਾਈਜ਼ਰ ਕਰਕੇ ਰੱਖ ਸਕਦੇ ਹਾਂ ਜੀ। ਦੇਖੋ ਜੀ, ਇਸ ਨਾਲ ਆਪਣੇ ਕੱਪੜੇ ਬਹੁਤ ਹੀ ਵਧੀਆ ਔਰਗਨਾਈਜ਼ਰ ਵੀ ਹੋ ਜਾਣਗੇ। ਇਸ 'ਚ ਤੁਸੀਂ ਜਿੰਨੇ ਮਰਜ਼ੀ ਕੱਪੜਿਆਂ ਨੂੰ ਰੱਖ ਸਕਦੇ ਹੋ। ਜੇਕਰ ਤੁਸੀਂ ਗਰਮੀਆਂ ਦੇ ਕੱਪੜੇ ਸੰਭਾਲਣੇ ਨੇ ਤਾਂ ਇਸ ਵਿੱਚ ਗਰਮੀਆਂ ਦੇ ਕੱਪੜੇ ਰੱਖ ਕੇ ਤੁਸੀਂ ਆਪਣੀ ਅਲਮਾਰੀ, ਬੈੱਡ 'ਚ ਜਾਂ ਫਿਰ ਜਿੱਥੇ ਵੀ ਰੱਖਣੇ ਨੇ ਸੰਭਾਲ ਕੇ ਰੱਖ ਸਕਦੇ ਹੋ। ਲਓ ਜੀ, ਇਸ ਤਰ੍ਹਾਂ ਤੁਸੀਂ ਕੱਪੜਿਆਂ ਨੂੰ ਔਰਗਨਾਈਜ਼ਰ ਕਰਕੇ ਰੱਖ ਸਕਦੇ ਹੋ ਜੀ, ਆਪਣੇ ਕੱਪੜਿਆਂ ਦੀ ਸੰਭਾਲ ਹੋ ਜੂਗੀ। ਇਹ ਸੀ ਜੀ ਆਪਣਾ ਆਈਡੀਆ ਨੰਬਰ 1। ਚਲੋ ਜੀ, ਅੱਗੇ ਚੱਲਦੇ ਹਾਂ ਆਪਾਂ ਆਪਣੇ ਆਈਡੀਆ ਨੰਬਰ 2 ਤੇ। ਦੇਖੋ ਜੀ, ਇਸ ਤਰ੍ਹਾਂ ਦੀਆਂ ਚਾਦਰਾਂ ਹੁੰਦੀਆਂ ਨੇ ਜੋ ਆਪਣੇ ਬੱਚੇ ਜੋ ਛੋਟੇ ਹੁੰਦੇ ਨੇ ਆਪਾਂ ਨੂੰ ਵਿਛਾਉਣ 'ਚ ਬਹੁਤ ਹੀ ਸੋਹਣੀਆਂ ਲੱਗਦੀਆਂ ਨੇ। ਹੁਣ ਇਹ ਚਾਦਰ ਤਾਂ ਆਪਣੀ ਘਸ ਗਈ ਤੇ ਸਰਾਣੇ ਨੇ ਜੋ ਬਿਲਕੁਲ ਨਵੇਂ ਪਏ ਨੇ, ਦੇਖ ਸਕਦੇ ਹੋ ਤੁਸੀਂ। ਹੁਣ ਆਪਾਂ ਇਹਨਾਂ ਦੀ ਵਰਤੋਂ ਕਰਨਾ ਦੱਸਦੇ ਹਾਂ ਕਿ ਇਹਨਾਂ ਦੀ ਵਰਤੋਂ ਆਪਾਂ ਕਿਸ ਤਰ੍ਹਾਂ ਕਰ ਸਕਦੇ ਹਾਂ। ਮਿੰਟਾਂ ਸਕਿੰਟਾਂ 'ਚ ਹੀ ਵਧੀਆ ਜਿਹਾ ਕਵਰ ਬਣ ਕੇ ਰੈਡੀ ਹੋ ਜਾਊਗਾ। ਤੁਹਾਨੂੰ ਦਿਖਾਉਂਦੇ ਹਾਂ, ਇਹਨੂੰ ਇਸ ਤਰ੍ਹਾਂ ਸੈੱਟ ਕਰ ਦੇਣਾ। ਜਿਹੜੀ ਆਹ ਵਾਲੀ ਚੀਜ਼ ਹੈ, ਇਸ ਨੂੰ ਇਸਦੇ ਅੰਦਰ ਰੱਖਣਾ ਹੈ। ਦੇਖੋ ਜੀ, ਕਿੰਨੇ ਸੋਹਣੇ ਆਪਣੇ ਸਰਾਣਿਆਂ ਦੇ ਕਵਰ ਬਣ ਕੇ ਰੈਡੀ ਹੋ ਗਏ ਨੇ, ਜਿਸ 'ਚ ਨਾ ਤਾਂ ਆਪਾਂ ਨੂੰ ਕੋਈ ਸਿਲਾਈ ਮਸ਼ੀਨ ਦੀ ਜ਼ਰੂਰਤ ਪਈ ਹੈ। ਬਿਲਕੁਲ ਬਹੁਤ ਮਿੰਟਾਂ 'ਚ ਹੀ ਆਪਣੇ ਕਵਰ ਬਣ ਕੇ ਰੈਡੀ ਹੋ ਗਏ ਨੇ। ਤੇ ਇਹ ਸੀ ਆਪਣਾ ਆਈਡੀਆ ਨੰਬਰ 2। ਕਮੈਂਟ ਕਰਕੇ ਦੱਸਿਓ ਕਿਵੇਂ ਲੱਗਿਆ। ਚੱਲਦੇ ਹਾਂ ਜੀ ਆਈਡੀਆ ਨੰਬਰ 3 ਤੇ। ਤੇ ਆਪਾਂ ਨੂੰ ਜ਼ਰੂਰਤ ਹੈ ਜੀ ਦੋ ਹੈਂਗਰਾਂ ਦੀ। ਹੈਂਗਰਾਂ ਨੂੰ ਕੀ ਕਰਨਾ ਹੈ, ਆਪਾਂ ਨੇ ਸਰਾਣੇ ਦੇ ਇੱਥੇ ਸੈੱਟ ਕਰਨਾ ਹੈ। ਆਪਣਾ ਸਰਾਣਾ ਵੱਡਾ ਹੈ ਤਾਂ ਇਸ ਨੂੰ ਥੋੜਾ ਥੋੜਾ ਆਪਾਂ ਨੇ ਫੋਲਡ ਕਰਤਾ। ਉਸ ਤੋਂ ਬਾਅਦ ਇਹਨਾਂ ਨੂੰ ਇਸ ਪ੍ਰਕਾਰ ਇਸ ਪ੍ਰਕਾਰ ਜਾਂ ਤਾਂ ਤੁਸੀਂ ਸਾਈਡਾਂ ਤੇ ਸਿਲਾਈ ਲਗਾ ਸਕਦੇ ਹੋ ਜਾਂ ਸੂਈ ਧਾਗਾ, ਨਹੀਂ ਫਿਰ ਮੈਂ ਤੁਹਾਨੂੰ ਸਿਰਫ ਸੇਫਟੀ ਪਿੰਨ ਨਾਲ ਹੀ ਸੈੱਟ ਕਰਕੇ ਦਿਖਾਉਂਦੇ ਹਾਂ ਕਿ ਇਸ ਦੀ ਵਰਤੋਂ ਕਿਸ ਤਰ੍ਹਾਂ ਕਰੀ ਜਾ ਸਕਦੀ ਹੈ। ਦੇਖੋ ਜੀ, ਇਹ ਆਪਣਾ ਕਿੰਨਾ ਸੋਹਣਾ ਆਰਗੇਨਾਈਜ਼ਰ ਬਣ ਕੇ ਰੈਡੀ ਹੋ ਗਿਆ। ਇਸ ਪ੍ਰਕਾਰ ਨਾਲ ਤੁਸੀਂ ਇਸ ਨੂੰ ਆਪਣੀ ਅਲਮਾਰੀ 'ਚ ਕਿਤੇ ਵੀ ਹੈਂਗ ਕਰ ਸਕਦੇ ਹੋ। ਆ ਦੇਖੋ ਜੀ, ਇੱਥੇ ਇਸ ਨਾਲ ਆਪਣੀ ਅਲਮਾਰੀ 'ਚ ਜੋ ਹੈ ਸਪੇਸ ਵੀ ਬਣ ਜਾਏਗੀ ਤੇ ਤੁਹਾਨੂੰ ਨਾ ਤਾਂ ਕੋਈ ਸੂਈ ਧਾਗੇ ਦੀ ਵਰਤੋਂ ਕਰਨੀ ਪਈ ਹੈ ਤੇ ਨਾ ਹੀ ਮਸ਼ੀਨ ਦੀ, ਤੇ ਤੁਹਾਡਾ ਬਹੁਤ ਹੀ ਸੋਹਣਾ ਜਿਹਾ ਆਰਗੇਨਾਈਜ਼ਰ ਬਣ ਕੇ ਰੈਡੀ ਹੋ ਗਿਆ। ਦੇਖੋ ਜੀ, ਕਿੰਨੇ ਮਰਜ਼ੀ ਕੱਪੜੇ ਆਪਾਂ ਇੱਥੇ ਆਰਗੇਨਾਈਜ਼ਰ ਕਰਕੇ ਰੱਖ ਸਕਦੇ ਹਾਂ ਤੇ ਆਪਣੀ ਅਲਮਾਰੀ 'ਚ ਜੋ ਸਪੇਸ। ਇਹ ਸੀ ਜੀ ਆਪਣਾ ਆਈਡੀਆ ਨੰਬਰ 3। ਕਮੈਂਟ ਕਰਕੇ ਦੱਸਿਓ ਤੁਹਾਨੂੰ ਕਿਹੜਾ ਆਈਡੀਆ ਚੰਗਾ ਲੱਗਿਆ। ਹਾਂਜੀ, ਆਪਾਂ ਨੇ ਲੈ ਲਿਆ ਸਰਾਣਾ, ਹੁਣ ਆਪਾਂ ਇਸ ਨੂੰ ਮਿਕਸੀ ਨੂੰ ਕਵਰ ਕਰ ਦਾਂਗੇ ਇਸ 'ਚ। ਇਹ ਆਪਣਾ ਫ੍ਰੀ ਦਾ ਮਿਕਸੀ ਦਾ ਕਵਰ ਬਣ ਕੇ ਰੈਡੀ ਹੋ ਜਾਏਗਾ। ਦੇਖੋ ਜੀ, ਇਹ ਆਪਣਾ ਮਿਕਸੀ ਦਾ ਕਵਰ ਬਣ ਕੇ ਰੈਡੀ ਹੋ ਗਿਆ। ਇਹ ਸੀ ਜੀ ਆਪਣਾ ਆਈਡੀਆ ਨੰਬਰ 4। ਆਪਣਾ ਆਈਡੀਆ ਨੰਬਰ 5, ਆਪਾਂ ਆਪਣੀ ਕੋਈ ਵੀ ਪਿੱਲੋ ਕਵਰ ਨੂੰ ਲੈ ਕੇ ਇਸ ਤਰ੍ਹਾਂ ਆਪਣੇ ਕਣਸ ਤੇ ਵਿਛਾ ਸਕਦੇ ਹਾਂ ਤੇ ਜਦੋਂ ਭਰ ਕੇ ਇਹਨਾਂ ਤੇ ਰੱਖ ਸਕਦੇ ਹਾਂ। ਇਸ ਨਾਲ ਜੋ ਹੈ ਪਾਣੀ ਆਪਣੀ ਸੈਲਫ ਤੇ ਨਹੀਂ ਬਿਖਰੇਗਾ ਤੇ ਜਦੋਂ ਆਪਣੇ ਬਰਤਨ ਸੁੱਕ ਜਾਣਗੇ ਤਾਂ ਆਪਾਂ ਉਠਾ ਕੇ ਇਹਨਾਂ ਨੂੰ ਰੱਖ ਸਕਦੇ ਹਾਂ। ਇਹ ਆਪਣਾ ਬਹੁਤ ਹੀ ਸੁੰਦਰ ਜਿਹਾ ਬਣ ਕੇ ਰੈਡੀ ਹੋ ਗਿਆ। ਇਸ ਨੂੰ ਚਾਹੇ ਤੁਸੀਂ ਅਗਰ ਮੈਟ ਲਈ ਵਰਤਣਾ ਚਾਹੁੰਦੇ ਹੋ ਤਾਂ ਮੈਟ ਲਈ। ਹਾਂਜੀ, ਅੱਗੇ ਹੈ ਜੀ ਆਪਣਾ ਆਈਡੀਆ ਨੰਬਰ 6, ਜੋ ਕਿ ਤੁਹਾਨੂੰ ਕਿੰਨੇ ਕੱਲ੍ਹ ਵੀਡੀਓ ਸ਼ੇਅਰ ਕਰੀ ਸੀ, ਇਸ ਦਾ ਲਿੰਕ ਦੇ ਦਾਂਗੇ, ਉਸ ਦੀ ਵੀਡੀਓ ਤੁਸੀਂ ਚੈਨਲ ਤੇ ਜਾ ਕੇ ਦੇਖ ਲਿਓ ਕਿ ਇਸ ਪ੍ਰਕਾਰ ਨਾਲ ਅਸੀਂ ਆਪਣਾ ਆਰਗੇਨਾਈਜ਼ਰ ਤਿਆਰ ਕਰ ਸਕਦੇ ਹਾਂ ਤੇ ਬਹੁਤ ਸਾਰੇ ਕੱਪੜੇ ਵੀ ਇਹਨਾਂ 'ਚ ਰੱਖ ਸਕਦੇ ਹਾਂ। ਬੁੱਟਾਂ ਵਾਲੇ ਕੱਪੜੇ ਤੋਂ ਇਹ ਤਿਆਰ ਕਰਿਆ ਗਿਆ ਜੀ। ਇਹ ਵੀ ਬਹੁਤ ਵਧੀਆ ਆਈਡੀਆ, ਟਰਾਈ ਜ਼ਰੂਰ ਕਰਿਓ। ਅੱਗੇ ਚੱਲਦੇ ਹਾਂ ਜੀ ਆਪਾਂ ਆਈਡੀਆ ਨੰਬਰ 7 ਤੇ। ਦੇਖੋ ਜੀ, ਇਸ ਪ੍ਰਕਾਰ ਨਾਲ ਹੈ। ਇਸ ਪ੍ਰਕਾਰ ਨਾਲ ਤੁਸੀਂ ਇਸ ਨੂੰ ਇਸ ਪ੍ਰਕਾਰ ਤਨੀਆ ਲਗਾ ਲਾਂਗੇ। ਇਹ ਆਪਣਾ ਬਣ ਜਾਏਗਾ ਜੀ ਕਿਚਨ 'ਚ ਕੰਮ ਕਰਦੇ ਸਮੇਂ ਬੰਨ੍ਹਣ ਵਾਲਾ ਕੱਪੜਾ, ਜਿਸ ਨਾਲ ਆਪਣੇ ਕੱਪੜੇ ਵਗੈਰਾ ਨਹੀਂ ਖਰਾਬ। ਦੇਖੋ ਜੀ, ਇਹ ਐਂ ਬਣ ਕੇ ਤਿਆਰ ਹੋਏਗਾ। ਉੱਪਰੋਂ ਜੋ ਹੋਏਗਾ ਆਪਣੇ ਗਲ 'ਚ ਬੰਨ੍ਹਣ ਵਾਸਤੇ ਹੋ ਜਾਏਗਾ ਤੇ ਨੀਚੋਂ ਕਮਰ ਤੇ ਬੰਨ੍ਹਣ ਲਈ ਇਹ ਰੈਡੀ ਹੋ ਜਾਏਗਾ। ਇਹ ਜਦੋਂ ਆਪਾਂ ਰਸੋਈ 'ਚ ਕੰਮ ਕਰਦੇ ਹਾਂ ਤਾਂ ਕੱਪੜੇ ਗਿੱਲੇ ਹੋ ਜਾਂਦੇ ਨੇ, ਤਾਂ ਇਹਨੂੰ ਇਸ ਪ੍ਰਕਾਰ 'ਚ ਆਪਾਂ ਪਾ ਕੇ ਕੱਪੜਿਆਂ ਨੂੰ, ਬਰਤਨਾਂ ਨੂੰ ਸਾਫ਼ ਕਰ ਸਕਦੇ ਹਾਂ ਤੇ ਆਪਣੇ ਕੱਪੜੇ ਬਿਲਕੁਲ ਵੀ ਗੰਦੇ ਨਹੀਂ ਹੋਣਗੇ। ਦੇਖੋ ਜੀ, ਕਿੰਨਾ ਵਧੀਆ ਬਣ ਕੇ ਰੈਡੀ ਹੋ ਜਾਊਗਾ। ਜੇਕਰ ਤੁਸੀਂ ਚਾਹੁੰਦੇ ਹੋ ਤਾਂ ਇਸ 'ਤੇ ਕੋਈ ਆਪਣੀ ਪਾਕਟ ਵਗੈਰਾ ਵੀ ਲਗਾ ਸਕਦੇ ਹੋ। ਦੇਖੋ ਕਿੰਨਾ ਸੋਹਣਾ ਬਣ ਕੇ ਰੈਡੀ ਹੋ ਗਿਆ ਜੀ।
ਤਾਂ ਫਰੈਂਡਸ, ਇਹ ਸੀ ਅੱਜ ਦੀ ਵੀਡੀਓ ਜਿਸ ਵਿੱਚ ਮੈंने ਸ਼ੇਅਰ ਕਰਿਆ ਕਿ ਸਰਾਣਿਆਂ ਨੂੰ ਆਪਾਂ ਕਿਸ ਤਰ੍ਹਾਂ ਵਰਤੋਂ ਕਰ ਸਕਦੇ ਹਾਂ, ਕਿਹੜੇ ਕਿਹੜੇ ਬਿਲਕੁਲ ਬਹੁਤ ਆਸਾਨ ਤਰੀਕੇ ਦੱਸੇ ਨੇ। ਤੇ ਤੁਹਾਨੂੰ ਕਿਹੜਾ ਤਰੀਕਾ ਵਧੀਆ ਲੱਗਿਆ, ਕਮੈਂਟ ਕਰਕੇ ਜਰੂਰ ਦੱਸਿਓ। ਜੇਕਰ ਵੀਡੀਓ ਚੰਗੀ ਲੱਗੀ ਹੈ ਤਾਂ ਕਮੈਂਟ ਵਿੱਚ ਲਾਈਕ ਜਰੂਰ ਕਰ ਦਿਆ ਕਰੋ ਤੇ ਕਮੈਂਟ ਜਰੂਰ ਕਰ ਦਿਆ ਕਰੋ। ਪਲੀਜ਼ ਪਲੀਜ਼ ਵੀਡੀਓ ਨੂੰ ਲਾਈਕ ਜਰੂਰ ਕਰ ਦਿਆ ਕਰੋ ਤੇ ਫੁੱਲ ਵਾਚ ਜਰੂਰ ਕਰਿਆ ਕਰੋ ਤੇ ਇੱਕ ਕਮੈਂਟ ਜਰੂਰ ਕਰ ਦਿਆ ਕਰੋ ਜੀ। ਮੋਟੀਵੇਸ਼ਨ ਮਿਲਦਾ ਇਸ ਨਾਲ ਵੀਡੀਓ ਪਾਉਣ ਲਈ। ਤਾਂ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। Bye bye, take care, see you, bye.